ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਿਆਣਾ ਲੀਡਰ ਕਿਹੜਾ ਹੈ? ਦੇਖੋ, ਜਿਹੜੇ ਲੋਕ ਤੁਹਾਡੇ ਨਾਲ ਸਹਿਮਤ ਹੈ, ਉਹਨਾਂ ਨੂੰ ਨਾਲ ਲੈ ਕੇ ਚੱਲਣਾ ਕਿੰਨਾ ਕੁ ਔਖਾ ਕੰਮ ਹੈ। ਤੁਸੀਂ ਮੇਰੇ ਨਾਲ ਸਹਿਮਤ ਹੋ, ਮੈਂ ਤੁਹਾਨੂੰ ਨਾਲ ਲੈ ਕੇ ਬੜੇ ਸੌਖੇ ਤਰੀਕੇ ਨਾਲ ਚੱਲ ਸਕਦਾ ਅੱਗੇ, ਕਿਉਂਕਿ ਸਹਿਮਤ ਹੋ ਤੁਸੀਂ। ਅਸਲ ਲੀਡਰਸ਼ਿਪ ਤੇ ਉਹ ਹੁੰਦੀ ਹੈ ਵੀ ਜਿਹੜੇ ਵਿਰੋਧੀ ਲੋਕ ਹੈ, ਉਹਨਾਂ ਨੂੰ ਨਾਲ ਲੈ ਕੇ ਕਿਵੇਂ ਤੁਰਨਾ ਹੈ, ਵਿਰੋਧੀਆਂ ਨੂੰ ਵੀ ਨਾਲ ਲੈ ਕੇ ਤੁਰਨਾ। ਇੱਥੇ ਹੈ ਹੀ ਕੋਈ ਨਹੀਂ ਵਿਰੋਧੀ ਸਾਡੇ, ਨਾ ਕੋਈ ਬੈਰੀ ਨਹੀਂ ਬੇਗਾਨਾ। ਫਿਰ ਅਸੀਂ ਆਪਣੀ ਵਿਚਾਰਧਾਰਾ ਨੂੰ ਦੁਨੀਆ ਤੱਕ ਪਹੁੰਚਾ ਸਕਦੇ ਹਾਂ। ਇਹਦੇ ਲਈ ਬੜੀ ਤਿਆਰੀ ਕਰਨ ਦੀ ਲੋੜ ਹੈ। ਜਿੱਥੇ ਅਸੀਂ ਬੈਠੇ ਹਾਂ ਨਾ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ ਦੇ ਵਿੱਚ, ਹਜ਼ੂਰੀ ਦੇ ਵਿੱਚ ਬੈਠੇ ਹਾਂ ਆਪਾਂ ਇੱਥੇ। ਜੇ ਮੈਂ ਇਹਨੂੰ ਅੱਜ ਦੀ ਈਡੀਅਮ 'ਚ ਗੱਲ ਕਰਾਂ ਤਾਂ ਅਸਲ ਦੇ ਵਿੱਚ ਇਹ ਇੱਕ ਅਕਾਲ ਪੁਰਖ ਨੇ ਸਾਨੂੰ ਇੱਕ ਯੂਨੀਵਰਸਿਟੀ ਬਖਸ਼ਿਸ਼ ਕੀਤੀ ਹੈ ਗੁਰਮਤਿ ਦੀ। ਇਹ ਯੂਨੀਵਰਸਿਟੀ ਹੈ। ਹਰ ਇੱਕ ਯੂਨੀਵਰਸਿਟੀ ਦਾ ਆਪਣਾ ਇੱਕ ਮਨੋਰਥ ਹੈ। ਕਈ ਮੈਡੀਕਲ ਯੂਨੀਵਰਸਿਟੀਆਂ ਡਾਕਟਰ ਬਣਾ ਬਣਾ ਕੱਢੀ ਜਾਂਦੀਆਂ, ਆਈਆਈਟੀਜ਼ ਬਣੀਆਂ, ਇੰਜੀਨੀਅਰ ਬਣਾ ਬਣਾ ਕੇ ਕੱਢ ਰਹੀਆਂ, ਲਾਅ ਯੂਨੀਵਰਸਿਟੀ ਦਾ ਵਕੀਲ ਬਣਾ ਬਣਾ, ਜੱਜ ਬਣਾ ਬਣਾ ਕੇ ਕੱਢੀ ਜਾਂਦੇ ਹੈ। ਟੈਕਨੀਕਲ ਯੂਨੀਵਰਸਿਟੀਆਂ ਬਣੀਆਂ, ਅਲੱਗ-ਅਲੱਗ ਤਰ੍ਹਾਂ ਦੇ ਯੂਨੀਵਰਸਿਟੀਜ਼ ਬਣੀਆਂ। ਇਹ ਗੁਰਮਤਿ ਦੀ ਯੂਨੀਵਰਸਿਟੀ ਹੈ ਜਿਹੜੀ ਸਚਿਆਰ ਮਨੁੱਖ ਬਣਾ ਬਣਾ ਕੇ ਕੱਢਦੀ ਹੈ। ਇਹ ਗੱਲ ਦੁਨੀਆ ਤੱਕ ਲਿਜਾਣ ਦੀ ਲੋੜ ਹੈ। ਇਸ ਯੂਨੀਵਰਸਿਟੀ ਨੇ ਸਚਿਆਰ ਮਨੁੱਖਾਂ ਦੀ ਘਾੜਤ ਕਰਨੀ ਹੈ, ਜਿਹੜੀ ਜਪਜੀ ਸਾਹਿਬ ਦੀ ਬਾਣੀ ਕਹਿੰਦੀ ਹੈ, ਸਚਿਆਰਾ ਕਿਵੇਂ ਬਣਨਾ ਹੈ, ਉਹ ਜੁਗਤ ਸਾਰੀ ਇੱਥੇ ਪਈ ਹੈ ਸਾਡੇ ਕੋਲੇ। ਉਹ ਜੁਗਤ ਨੂੰ ਸਮਝਣ ਦੀ ਲੋੜ ਹੈ।